ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Janvar mehkama ਤੇ। ਸੋ ਜਿਹੜੇ ਵੀਰ ਆਪਣੀ ਵੀਡੀਓ ਪਹਿਲੀ ਵਾਰ ਦੇਖਣ ਆਏ ਨੇ ਆਪਣੇ ਚੈਨਲ ਤੇ, ਉਹ ਵੀਰਾਂ ਨੂੰ ਬੇਨਤੀ ਆ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਘੰਟੀ ਦਾ ਜਿਹੜਾ ਬਟਨ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਤੁਸੀਂ ਆਪਣੇ ਚੈਨਲ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਸਾਰੀਆਂ ਵੀਡੀਓ ਬਹੁਤ ਵਧੀਆ ਢੰਗ ਨਾਲ ਤੁਸੀਂ ਦੇਖਦੇ ਹੋ। ਸੋ ਅੱਜ ਜਿਹੜੇ ਆਪਾਂ ਵਿਸ਼ੇ ਤੇ ਗੱਲਬਾਤ ਕਰਾਂਗੇ, ਉਹ ਇਹ ਵਿਸ਼ਾ ਕਿ ਆਪਾਂ ਕਿਵੇਂ ਤੀਹ ਪੈਂਤੀ ਮੁਰਗੀਆਂ ਘਰੇ ਰੱਖ ਕੇ ਆਪਣੇ ਘਰ ਦਾ ਖਰਚਾ ਆਰਾਮ ਨਾਲ ਚਲਾ ਸਕਦੇ ਹਾਂ। ਸੋ ਕਈ ਕੀ ਹੁੰਦਾ, ਕਈ ਵੀਰ ਬਾਹਰ ਨਹੀਂ ਜਾ ਸਕਦੇ ਹੈ ਨਾ, ਕੋਈ ਪ੍ਰੋਬਲਮ ਹੁੰਦੀ ਆ ਕਿ ਆਪਾਂ ਨੂੰ ਘਰੇ ਰਹਿਣਾ ਜ਼ਰੂਰੀ ਹੁੰਦਾ ਗਾ, ਘਰ ਤੋਂ ਬਾਹਰ ਜਾਣ ਲਈ ਆਪਾਂ ਨੂੰ ਬਹੁਤ ਪ੍ਰੋਬਲਮ ਹੁੰਦੀ ਆ। ਸੋ ਜੇਕਰ ਆਪਾਂ ਗੱਲਬਾਤ ਕਰੀਏ ਘਰੇ ਬਹਿ ਕੇ ਤੀਹ ਪੈਂਤੀ ਮੁਰਗੀਆਂ ਤੋਂ ਘਰ ਦਾ ਖਰਚਾ ਵਧੀਆ ਕਿਵੇਂ ਚਲਾ ਸਕਦੇ ਹਾਂ, ਇਸ ਵਿਸ਼ੇ 'ਤੇ ਆਪਾਂ ਅੱਜ ਤੁਹਾਡੇ ਨਾਲ ਜਿਹੜੀ ਵੀਡੀਓ ਸਾਂਝੀ ਕਰਾਂਗੇ। ਵੀਡੀਓ ਨਾਲ ਅੰਤ ਤੱਕ ਬਣੇ ਰਹੋ, ਵੀਡੀਓ ਤੁਹਾਡੇ ਲਈ ਬਹੁਤ ਲਾਹੇਵੰਦ ਹੋਣ ਵਾਲੀ ਆ। ਇੱਕ ਵੀਰ ਨੇ ਮੈਨੂੰ ਮੈਸੇਜ ਕੀਤਾ ਸੀ ਕਿ ਤੁਸੀਂ ਇਸ ਤਰ੍ਹਾਂ ਦੀ ਵੀਡੀਓ ਬਣਾਓ ਕਿ ਆਪਾਂ ਜਿਹੜਾ ਘਰ ਦਾ ਖਰਚਾ ਚਲਾਉਣਾ ਹੋਵੇ ਜੇ ਤਾਂ ਕਿੰਨੀਆਂ ਮੁਰਗੀਆਂ ਤੋਂ ਚੱਲ ਸਕਦਾ। ਸੋ ਆਪਾਂ ਇਹ ਸਾਰਾ ਕੁਛ ਤੁਹਾਨੂੰ ਵੀਡੀਓ 'ਚ ਦੱਸਾਂਗੇ ਕਿ ਕਿਵੇਂ ਤੁਸੀਂ ਇਹਨਾਂ ਤੋਂ ਖਰਚਾ ਚਲਾ ਸਕਦੇ ਹੋ, ਕਿਵੇਂ ਇਹਨਾਂ ਦੀ ਮੈਨੇਜਮੈਂਟ ਕਰ ਸਕਦੇ ਹੋ। ਵੀਡੀਓ ਨੂੰ ਲਾਸਟ ਤੱਕ ਦੇਖਿਓ ਦੋਸਤੋ, ਸਕਿੱਪ ਕਰਕੇ ਨਾ ਦੇਖਿਓ। ਸੋ ਆਪਾਂ ਵੀਡੀਓ ਨੂੰ ਸ਼ੁਰੂਆਤ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਦੋਸਤੋ। ਜਿਸ ਤਰ੍ਹਾਂ ਤੁਸੀਂ ਆਪਣੇ ਘਰੇ ਜੇ ਤਾਂ ਵਿਹੜੇ 'ਚ ਥਾਂ ਖੁੱਲ੍ਹੀ ਆ ਤਾਂ ਤਾਂ ਤੁਸੀਂ ਥੱਲੇ ਵੀ ਕਰ ਸਕਦੇ ਹੋ। ਜੇਕਰ ਤੁਸੀਂ ਥੱਲੇ ਤੁਹਾਡੇ ਥਾਂ ਘੱਟ ਆ ਗਈ ਤਾਂ ਤੁਸੀਂ ਛੱਤ 'ਤੇ ਵੀ ਕਰ ਸਕਦੇ ਹੋ। ਪਹਿਲਾਂ ਆਪਾਂ ਵਿਹੜੇ 'ਚ ਗੱਲ ਕਰਦੇ ਹਾਂ ਵੀ ਥੱਲੇ ਆਪਾਂ ਆਪਣੇ ਘਰੇ ਕਿਵੇਂ ਕਰ ਸਕਦੇ ਹਾਂ। ਦੋਸਤੋ, ਜਿਹੜੀ ਦੇਸੀ ਮੁਰਗੀ ਹੁੰਦੀ ਆ ਉਹਦੇ ਲਈ ਲਗਭਗ ਦੋ ਬਾਏ ਦੋ ਜਾਂ ਦੋ ਸਕੁਏਅਰ ਫੁੱਟ ਕਹਿ ਲਈਏ ਆਪਾਂ, ਇੱਕ ਮੁਰਗੀ ਨੂੰ ਜਗ੍ਹਾ ਚਾਹੀਦੀ ਹੁੰਦੀ ਆ।
ਦੋ ਸਕੁਏਅਰ ਫੁੱਟ 'ਚ ਇੱਕ ਮੁਰਗੀ ਬਿਲਕੁਲ ਸਹੀ ਰਹਿੰਦੀ ਹੈ, ਚਾਹੇ ਉਹ ਮੁਰਗੀ ਹੈ ਚਾਹੇ ਮੁਰਗਾ, ਆਪਾਂ ਦੋਨਾਂ ਦੀ ਗੱਲ ਕਰਦੇ ਆਂਗੇ। ਅਤੇ ਦੋ ਸਕੁਏਅਰ ਫੁੱਟ ਜਗ੍ਹਾ 'ਚ ਇਹ ਸਰਵਾਈਵ ਕਰਦੇ ਨੇ। ਉਸ ਹਿਸਾਬ ਨਾਲ ਤੁਸੀਂ ਖੁੱਡਾ ਤਿਆਰ ਕਰ ਸਕਦੇ ਹੋ, ਜਿਸ ਤਰ੍ਹਾਂ ਤੁਸੀਂ ਮੇਰਾ ਖੁੱਡਾ ਦੇਖ ਰਹੇ ਹੋਵੋਗੇ। ਦੇਖੋ ਦੋਸਤੋ, ਇਹ ਖੁੱਡਾ ਗਾ ਆਪਣਾ, ਐਸ ਲੋਟ ਤਾਂ ਦਸ ਫੁੱਟ ਆ ਅਤੇ ਐਸ ਲੋਟ ਹੈਗਾ ਇਹ ਸਾਢੇ ਤਿੰਨ ਫੁੱਟ। ਇਹ 'ਚ ਆਰਾਮ ਨਾਲ ਤੀਹ ਤੋਂ ਪੈਂਤੀ ਮੁਰਗੀਆਂ ਆਰਾਮ ਨਾਲ, ਬੜੇ ਹੀ ਆਰਾਮ ਨਾਲ ਰਹਿ ਸਕਦੀਆਂ ਨੇ। ਸੋ ਤੁਸੀਂ ਵੀ ਇੱਦਾਂ ਦਾ ਸੈਟਅਪ ਘਰੇ ਤਿਆਰ ਕਰ ਸਕਦੇ ਹੋ। ਜੇਕਰ ਥੱਲੇ ਤਿਆਰ ਕਰ ਸਕਦੇ ਹੋ ਤਾਂ ਜ਼ਿਆਦਾ ਵਧੀਆ, ਨਹੀਂ ਫਿਰ ਜਿਹੜਾ ਛੱਤ 'ਤੇ ਤਾਂ ਤੁਸੀਂ ਕਰ ਸਕਦੇ ਹੋ। ਵਧੀਆ ਪ੍ਰੋਪਰ ਹਵਾ ਦਾ ਵੈਂਟੀਲੇਸ਼ਨ ਹੋਣਾ ਚਾਹੀਦਾ ਉਹ 'ਚ, ਜਿਹੜੀ ਹਵਾ ਦੀ ਨਿਕਾਸੀ ਪ੍ਰੋਪਰ ਹੋਣੀ ਚਾਹੀਦੀ ਹੈ ਜਿੱਥੇ ਤੁਸੀਂ ਇਹਨਾਂ ਦਾ ਖੁੱਡਾ ਪਾਉਣਾ ਗਾ। ਸੋ ਜੇਕਰ ਆਪਾਂ ਇਹਨਾਂ ਦੇ ਪਾਲਣ ਪੋਸ਼ਣ ਦੀ ਗੱਲ ਕਰੀਏ, ਉਹ ਆਪਾਂ ਸਿੰਪਲ ਤਰੀਕੇ ਨਾਲ ਵੀ ਪਾਲ ਸਕਦੇ ਹਾਂ। ਜੇਕਰ ਆਪਣੇ ਖੇਤ ਜਾਂ ਘਰ ਦੇ ਆਸ-ਪਾਸ ਕੋਈ ਰੂੜੀ ਹੈਗੀ ਆ, ਉੱਥੇ ਆਪਾਂ ਇਹਨਾਂ ਨੂੰ ਛੱਡ ਸਕਦੇ ਹਾਂ ਖੁੱਲ੍ਹੇ, ਉੱਥੇ ਵੀ ਵਧੀਆ ਢੰਗ ਨਾਲ ਪਲਦੇ ਨੇਗੇ। ਅਤੇ ਜੇਕਰ ਜੇਕਰ ਆਪਾਂ ਇਹਨਾਂ ਨੂੰ ਫੀਡ ਪਾ ਸਕਦੇ ਹਾਂ ਤਾਂ ਫੀਡ ਵੀ ਪਾ ਸਕਦੇ ਹਾਂ ਅਤੇ ਜ਼ਿਆਦਾ ਵਧੀਆ ਫੀਡ ਨਾਲ ਇਹ ਬਹੁਤ ਵਧੀਆ ਪਲਦੇ ਨੇ ਅਤੇ ਅੰਡੇ ਵੀ ਵਧੀਆ ਦਿੰਦੇ ਨੇ। ਸੋ ਇਹਨਾਂ ਨੂੰ ਸਵੇਰੇ ਸ਼ਾਮ ਜਿਹੜੀ ਆਪਾਂ ਨੇ ਫੀਡ ਪਾਉਣੀ ਹੁੰਦੀ ਆ, ਕੋਈ ਆਪਣਾ ਜ਼ਿਆਦਾ ਟਾਈਮ ਨਹੀਂ ਲੱਗਦਾ। ਐਂ ਮੰਨ ਕੇ ਚੱਲੋ ਵੀ ਅੱਧਾ ਘੰਟਾ ਸਵੇਰੇ, ਅੱਧਾ ਘੰਟਾ ਸ਼ਾਮ ਨੂੰ, ਅਤੇ ਪਾਣੀ ਵਗੈਰਾ ਚੇਂਜ ਕਰਨਾ ਹੁੰਦਾ, ਆਪਾਂ ਆਰਾਮ ਨਾਲ ਘਰੇ ਰੱਖ ਸਕਦੇ ਹਾਂ। ਜਿਹੜਾ ਵੀਰ ਕੋਈ ਬਾਹਰੇ ਨਹੀਂ ਜਾ ਸਕਦਾ ਜਾਂ ਕਈ ਵਾਰ ਮਜਬੂਰੀਆਂ ਬਣ ਜਾਂਦੀਆਂ ਨੇ ਕਿ ਬਾਹਰੇ ਉਹ ਨਹੀਂ ਜਾ ਸਕਦੇ, ਸੋ ਆਪਾਂ ਘਰੇ ਵੀ ਇਹਨੂੰ ਰੱਖ ਸਕਦੇ ਹਾਂ। ਬਾਕੀ ਜਿਹੜਾ ਦੇਸੀ ਮੁਰਗੀਆਂ ਹੁੰਦੀਆਂ ਨੇ, ਇਹਨਾਂ ਨੂੰ ਦਵਾਈ ਦੀ ਜ਼ਿਆਦਾ ਜ਼ਰੂਰਤ ਹੁੰਦੀ ਨਹੀਂ। ਜੇਕਰ ਆਪਾਂ ਦਵਾਈ 'ਤੇ ਗੱਲ ਕਰੀਏ ਤਾਂ ਇਹਨਾਂ ਨੂੰ ਦਵਾਈ ਦੀ ਕੋਈ ਜ਼ਿਆਦਾ ਜ਼ਰੂਰਤ ਨਹੀਂ ਹੁੰਦੀ। ਜੇਕਰ ਆਪਾਂ ਇਹਨਾਂ ਨੂੰ ਠੰਡ ਤੋਂ ਸਹੀ ਢੰਗ ਨਾਲ ਬਚਾ ਕੇ ਰੱਖਦੇ ਹਾਂ ਤਾਂ ਇਹਨਾਂ ਨੂੰ ਕੋਈ ਬ ਬਿਮਾਰੀ ਲੱਗਦੀ ਨਹੀਂ। ਗਰਮੀ 'ਚ ਇਹਨਾਂ ਦਾ ਪਾਣੀ ਦਾ ਖਾਸ ਧਿਆਨ ਰੱਖਣਾ ਪੈਂਦਾ, ਫੀਡ ਦਾ ਖਾਸ ਧਿਆਨ ਰੱਖਣਾ ਪੈਂਦਾ, ਜਾਂ ਜਦੋਂ ਮੌਸਮ ਚੇਂਜ ਹੁੰਦਾ ਗਾ, ਸਰਦੀਆਂ ਤੋਂ ਗਰਮੀਆਂ ਆਉਂਦੀਆਂ ਨੇ ਜਾਂ ਫਿਰ ਗਰਮੀਆਂ ਤੋਂ ਸਰਦੀਆਂ ਆਉਂਦੀਆਂ ਨੇ, ਉਦੋਂ ਆਪਾਂ ਨੇ ਇਹਨਾਂ ਦਾ ਜਿਹੜਾ ਖਾਸ ਕਰਕੇ ਧਿਆਨ ਰੱਖਣਾ। ਬਦਲਦੇ ਮੌਸਮ 'ਚ ਜਿਹੜੀ ਇਹਨਾਂ ਨੂੰ ਬਿਮਾਰੀ ਲੱਗਣ ਦੇ ਚਾਂਸ ਜ਼ਿਆਦਾ ਹੁੰਦੇ ਨੇ।
ਅਦਰਵਾਈਜ਼ ਇਹ ਜਿਹੜੇ ਦੇਸੀ ਪੋਲਟਰੀ ਆ, ਇਹਨਾਂ 'ਚ ਬਿਮਾਰੀ ਦੇ ਬਹੁਤ ਘੱਟ ਚਾਂਸ ਹੁੰਦੇ ਨੇਗੇ। ਜਿਹੜੀ ਬ ਬਰੈਲਰ ਦੀ ਆਪਾਂ ਜੇਕਰ ਗੱਲ ਕਰੀਏ, ਉਹਨਾਂ ਨੂੰ ਜਿਹੜੀ ਬਿਮਾਰੀ ਜ਼ਿਆਦਾ ਲੱਗਦੀ ਆ। ਤੁਸੀਂ ਜਿਸ ਤਰ੍ਹਾਂ ਦੇਖ ਰਹੇ ਹੋ, ਆਪਣੇ ਜਿਹੜੇ ਜਾਨਵਰ ਨੇ ਬਹੁਤ ਐਕਟਿਵ ਨੇ, ਬਰਡ ਨੇ ਜਿਹੜੇ ਆਪਣੇ। ਸੋ ਆਪਾਂ ਇਹਨਾਂ ਨੂੰ ਕੋਈ ਖਾਸ ਕੋਈ ਵੀ ਨਹੀਂ ਦਵਾਈ ਦਿੰਦੇ। ਹਾਂ, ਇੱਕ ਕੈਲਸ਼ੀਅਮ, ਔਸਥੋਵਿਟ ਕੈਲਸ਼ੀਅਮ ਦਿੰਦੇ ਹਾਂ। ਉਹ ਜਿਹੜਾ ਆਂਡਾ ਹੁੰਦਾ ਇਹਨਾਂ ਦਾ, ਉਹਦੀ ਜਿਹੜੀ ਕੁਆਲਿਟੀ ਵਧੀਆ ਹੋ ਜਾਂਦੀ ਆ। ਬਿਮਰਲ ਦੇ ਦਿਓ, ਔਸਥੋਵਿਟ ਕੈਲਸ਼ੀਅਮ ਦੇ ਦਿਓ, ਹੋਰ ਜ਼ਿਆਦਾ ਇਹਨਾਂ ਨੂੰ ਕੋਈ ਵੀ ਦਵਾਈ ਦੇਣ ਦੀ ਜ਼ਰੂਰਤ ਨਹੀਂ। ਸੋ ਜਦੋਂ ਤੁਸੀਂ ਲਿਆਉਣੇ ਹੋਗੇ, ਤੁਸੀਂ ਜ਼ਿਆਦਾ ਛੋਟਾ ਬੱਚਾ ਨਾ ਲਵੋ। ਜੋ ਤੁਸੀਂ ਘਰੇ ਵੀ ਪਾਲਣੇ ਆ, ਪਹਿਲੀ ਵਾਰ ਪਾਲ ਰਹੇ ਹੋਗੇ, ਤਾਂ ਤੁਸੀਂ ਲਗਭਗ ਇੱਕ ਮਹੀਨੇ ਦਾ ਬੱਚਾ ਰੱਖੋ। ਇੱਕ ਮਹੀਨੇ ਦਾ ਬੱਚਾ ਪਲਿਆ ਹੁੰਦਾ ਗਾ ਵਧੀਆ। ਜਿਹੜੀ ਇੱਕ ਮਹੀ ਜੇਕਰ ਆਪਾਂ ਇੱਕ ਦਿਨ ਦੇ ਜਿਹੜੇ ਬੱਚੇ ਦੀ ਗੱਲ ਕਰੀਏ, ਉਹ 'ਤੇ ਜਿਹੜੀ ਮਿਹਨਤ ਥੋੜ੍ਹੀ ਜ਼ਿਆਦਾ ਕਰਨੀ ਪੈਂਦੀ ਹੈਗੀ, ਉਹਦਾ ਟੈਂਪਰੇਚਰ ਦਾ ਧਿਆਨ ਰੱਖਣਾ ਪੈਂਦਾ ਗਾ। ਤਾਂ ਕਰਕੇ ਜਿਹੜਾ ਮੈਂ ਤੁਹਾਨੂੰ ਛੋਟਾ ਬੱਚਾ ਲੈਣ ਲਈ ਨਹੀਂ ਕਹੂੰਗਾ, ਲਗਭਗ ਵੀਹ ਦਿਨ ਜਾਂ ਮਹੀਨੇ ਦਾ ਬੱਚਾ ਲਓ। ਉਹਦੀ ਜਿਹੜੀ ਸਾਂਭ ਸੰਭਾਲ ਤੁਸੀਂ ਕਰ ਸਕਦੇ ਹੋ। ਜੇਕਰ ਤੁਸੀਂ ਤੀਹ ਪੈਂਤੀ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਪੰਜਾਹ ਤੋਂ ਸੱਠ ਰੱਖ ਲਓ, ਬੱਚੇ ਲਿਆਓ। ਸੋ ਉਹਨਾਂ 'ਚ ਦੋਸਤੋ ਦੋ ਚਾਰ ਤਾਂ ਚਲੋ ਹੈ ਨਾ ਮਰ ਵੀ ਜਾਂਦੇ ਨੇ। ਆਪਾਂ ਕੋਸ਼ਿਸ਼ ਕਰੋ ਕਿ ਸਾਰੇ ਬਚ ਜਾਣ, ਆਪਾਂ ਤੁਹਾਨੂੰ ਪਹਿਲਾਂ ਹੀ ਨਹੀਂ ਨੈ ਨੈਗੇਟਿਵ ਕਰਦੇ। ਸੋ ਚਲੋ ਜੇਕਰ ਦੋ ਚਾਰ ਮਰਦੇ ਵੀ ਨੇ ਤਾਂ ਤੁਹਾਡੇ ਕੋਲ ਪੰਜਾਹ ਕੁ ਜਾਨਵਰ ਜੇ ਬਚਦੇ ਨੇ, ਉਹਨਾਂ 'ਚੋਂ ਤੀਹ ਪੈਂਤੀ ਤਾਂ ਮੁਰਗੀਆਂ ਨਿਕਲ ਹੀ ਆਉਂਦੀਆਂ ਨੇ। ਬਾਕੀ ਜਿਹੜੇ ਮੁਰਗੇ ਹੋਣਗੇ, ਤੁਸੀਂ ਉਹਨਾਂ ਨੂੰ ਸੇਲ ਕਰ ਸਕਦੇ ਹੋਗੇ। ਉਹ ਵੀ ਸੱਤ ਅੱਠ ਸੌ, ਹਜ਼ਾਰ ਤੱਕ ਜਿਹੜੇ ਵਧੀਆ ਰੇਟ 'ਚ ਸੇਲ ਹੋ ਜਾਂਦੇ ਨੇਗੇ। ਜਿਹੜੀਆਂ ਮੁਰਗੀਆਂ ਨੇ ਤੀਹ ਪੈਂਤੀ, ਤੁਸੀਂ ਉਹਨਾਂ ਨੂੰ ਰੱਖ ਕੇ ਉਹਨਾਂ ਤੋਂ ਆਂਡਾ ਲੈ ਸਕਦੇ ਹੋ। ਇਹ ਤੁਸੀਂ ਨਸਲ ਜਿਹੜੀ ਰੱਖਣੀ ਆ ਆਂਡੇ ਲਈ, ਜਾਂ ਤਾਂ ਆਰ ਆਈ ਆਰ ਰੱਖ ਸਕਦੇ ਹੋ ਜਾਂ ਫਿਰ ਬਲੈਕ ਐਸਟਰਲੋਪ। ਜਿਹੜੀਆਂ ਦੋ ਬਰੀਡਾਂ, ਤੁਸੀਂ ਇਹਨਾਂ 'ਚੋਂ ਕੋਈ ਵੀ ਬਰੀਡ ਰੱਖ ਸਕਦੇ ਹੋ। ਇਹ ਦੋਨੇ ਬਰੀਡਾਂ ਹੀ ਦੋਸਤੋ ਵਧੀਆ ਮਾਤਰਾ 'ਚ ਆਂਡੇ ਦਿੰਦੀਆਂ ਨੇ। ਸੋ ਜਦੋਂ ਇਹ ਆਂਡੇ ਦੇਣ ਲੱਗ ਗਈਆਂ, ਤੁਸੀਂ ਇਹਦਾ ਆਂਡਾ ਸੇਲ ਕਰਕੇ ਡੇਲੀ ਦਾ ਲਗਭਗ ਘਰੇ ਬੈਠੇ ਚਾਰ ਪੰਜ ਸੌ ਰੁਪਏ ਆਰਾਮ ਨਾਲ ਕਮਾ ਸਕਦੇ ਹੋ। ਜੇਕਰ ਤੁਸੀਂ ਚਾਰ ਪੰਜ ਸੌ ਰੁਪਏ ਕਮਾਉਣੇ ਤਾਂ ਦੋ ਸੌ ਰੁਪਏ ਇਹਨਾਂ ਦਾ ਖਰਚਾ ਲਾ ਲਓ ਅਤੇ ਤਿੰਨ ਕੁ ਸੌ ਰੁਪਏ ਤੁਹਾਨੂੰ ਬਚਤ ਰਹਿ ਜੂਗੀ।
ਅਤੇ ਜੇਕਰ ਆਪਾਂ ਮਹੀਨੇ ਦੀ ਗੱਲ ਕਰੀਏ ਤਾਂ ਨੌ ਕੁ ਹਜ਼ਾਰ ਰੁਪਏ, ਨੌ ਦਸ ਕੁ ਹਜ਼ਾਰ ਰੁਪਏ ਤੁਹਾਨੂੰ ਤੀਹ ਪੈਂਤੀ ਮੁਰਗੀਆਂ ਤੋਂ ਆਰਾਮ ਨਾਲ ਜਿਹੜੀ ਬਚਤ ਹੋ ਜੂਗੀ। ਸੋ ਜੇਕਰ ਆਪਾਂ ਖਰਚਾ ਜਿਹੜਾ ਚਲਾਉਣਾ ਘਰ ਦਾ, ਉਹਦੀ ਗੱਲ ਕਰੀਏ ਤਾਂ ਅੱਠ ਦਸ ਹਜ਼ਾਰ ਨਾਲ ਆਪਣਾ ਖਰਚਾ ਘਰ ਦਾ ਤੁਰ ਪੈਂਦਾ ਦੋਸਤੋ, ਜਿਹਨੇ ਟਾਈਮ ਪਾਸ ਕਰਨਾ ਘਰੇ ਰੱਖ ਕੇ। ਜਿਹੜੇ ਵੀਰ ਜ਼ਿਆਦਾ ਨਹੀਂ ਰੱਖ ਸਕਦੇ, ਚਲੋ ਹੈ ਨਾ, ਘਰ ਦੀਆਂ ਮਜਬੂਰੀਆਂ ਹੁੰਦੀਆਂ ਨੇ। ਸੋ ਤੀਹ ਪੈਂਤੀ ਮੁਰਗੀਆਂ ਤੋਂ ਦੋਸਤੋ ਤੁਸੀਂ ਨੌ ਦਸ ਹਜ਼ਾਰ ਰੁਪਈਆ ਆਰਾਮ ਨਾਲ ਕਮਾ ਸਕਦੇ ਹੋ। ਸਵੇਰੇ ਸ਼ਾਮ ਇਹਨਾਂ ਨੂੰ ਦਾਣਾ ਪਾਣੀ ਪਾਉਣਾ, ਫੀਡ ਪਾਉਣੀ ਆ। ਸੋ ਇਹਨਾਂ ਨੂੰ ਤੁਸੀਂ ਬੇਹੀਆਂ ਰੋਟੀਆਂ ਵੀ ਪਾ ਸਕਦੇ ਹੋ, ਉਹ ਵੀ ਇਹਨਾਂ ਲਈ ਬਹੁਤ ਲਾਭਦਾਇਕ ਹੁੰਦੀਆਂ ਨੇਗੀਆਂ। ਉਹ ਜਿਹੜਾ ਇਹਨਾਂ ਦੀ ਆਂਡੇ ਦੇਣ ਦੀ ਜਿਹੜੀ ਸਮਰੱਥਾ, ਉਹ ਵੀ ਬਹੁਤ ਜ਼ਿਆਦਾ ਵਧਾਉਂਦੀਆਂ ਨੇ। ਸੋ ਇਸ ਤਰ੍ਹਾਂ ਤੁਸੀਂ ਇਹਨਾਂ ਨੂੰ ਵਧੀਆ ਢੰਗ ਨਾਲ ਪਾਲ ਸਕਦੇ ਹੋ। ਜੇ ਹੋਰ ਵੀ ਕਿਸੇ ਪ੍ਰਕਾਰ ਦੀ ਦੋਸਤੋ ਵੀਡੀਓ ਬਣਵਾਉਣੀ ਹੁੰਦੀ ਆ ਤਾਂ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰ ਦਿਆ ਕਰੋ, ਆਪਾਂ ਤੁਹਾਡੇ ਲਈ ਵੀਡੀਓ ਜਿਹੜੀ ਬਣਾ ਦਿਆ ਕਰਾਂਗੇ। ਤੁਸੀਂ ਚੈਨਲ ਨੂੰ ਬਹੁਤ ਪਿਆਰ ਦੇ ਰਹੇ ਹੋ, ਸੋ ਇੱਦਾਂ ਹੀ ਜਿਹੜਾ ਪਿਆਰ ਦਿੰਦੇ ਰਹੋ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ ਦੋਸਤੋ, ਕਮੈਂਟ ਕਰਿਆ ਕਰੋ, ਤਾਂ ਜੋ ਆਪਣੀ ਵੀਡੀਓ ਹਰ ਤੱਕ ਪਹੁੰਚ ਸਕੇ ਅਤੇ ਕੋਈ ਵੀਰ ਲਾਹਾ ਲੈ ਸਕੇ। ਆਪਾਂ ਆਪਣੇ ਚੈਨਲ 'ਤੇ ਬਹੁਤ ਜ਼ਿਆਦਾ ਜਾਣਕਾਰੀ ਵਾਲੀਆਂ ਜਿਹੜੀਆਂ ਵੀਡੀਓ ਪਾਉਂਦੇ ਰਹਿੰਦੇ ਹਾਂ। ਤੁਸੀਂ ਆਪਣੇ ਚੈਨਲ 'ਤੇ ਆ ਕੇ ਜਿਹੜੀ ਵੀਡੀਓ ਦੇਖ ਸਕਦੇ ਹੋ, ਪ੍ਰੋਪਰ ਜਿਹੜੀ ਤੁਹਾਨੂੰ ਨੌਲੇਜ ਮਿਲੂਗੀ। ਸੋ ਵੀਡੀਓ ਨੂੰ ਪੂਰਾ ਦੇਖਣ ਲਈ ਇੱਕ ਵਾਰ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ, ਜਿਉਂਦੇ ਵਸਦੇ ਰਹੋ। ਧੰਨਵਾਦ ਜੀ।